ਹੈਲੋ YouTube family, ਕਿਵੇਂ ਹੋ ਜੀ ਸਾਰੇ? I hope ਕਿ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਸਵਾਗਤ ਆ ਆਪਣੇ ਚੈਨਲ ਵਿੱਚ। ਗੁੱਡ ਮਾਰਨਿੰਗ ਸਾਰਿਆਂ ਨੂੰ। ਸੋ ਸਵੇਰ ਦਾ ਟਾਈਮ ਆ ਐਂਡ अभी अभी सो रहे हैं ये। ਸੋ ਹਾਂਜੀ ਐਵਰੀਵਨ, ਤੁਸੀਂ ਬਾਹਰ ਦਾ ਵੀ ਚੈੱਕ ਕਰੋ, ਕਿੰਨਾ ਸੋਹਣਾ ਹੈ ਹਨਾ। ਸੋ ਹਜੇ ਮੈਂ ਪਾਰਕ 'ਚ ਨਹੀਂ ਗਈ ਹੈਗੀ, ਹੁਣ ਜਾਂਦੀ ਹਾਂ। ਇੱਧਰ ਦੇ ਵੀ ਰਸਤਾ ਬਣਿਆ ਹੋਇਆ ਵੈਸੇ, ਇੱਧਰ ਦੀ ਵਧੀਆ ਹਨਾ। ਸੋ ਹਾਂਜੀ, ਜਿੱਦਾਂ ਕਿ ਸਭ ਨੂੰ ਪਤਾ ਹੈ ਕਿ ਮੈਂ ਸਲੂਨ ਦੇ ਰਿਲੇਟਡ ਗੱਲ ਕੀਤੀ ਸੀਗੀ ਹਨਾ। ਸਵੇਰ ਸਵੇਰ ਦਾ ਟਾਈਮ ਹੈ ਤੇ ਮੈਂ ਸੋਚਿਆ ਕਿ ਵਲੌਗ ਆਪਣਾ ਬਣਾ ਲਵਾਂ। ਤੇ ਪਹਿਲੀ ਗੱਲ ਇਹ ਆ ਕਿ ਜਿਹੜੇ ਮਤਲਬ ਕਿ ਸੋਚਦੇ ਆ ਹਨਾ, ਇਹ ਸੁਬਹ ਸੁਬਹ ਯਾਨੀ ਕਿ ਵਲੌਗ ਬਣਾਉਣ ਲੱਗ ਜਾਂਦੀ ਆ, ਚਾਹੇ ਜੋ ਵੀ ਆ, ਮੇਰਾ ਉਹਨਾਂ ਨੂੰ ਇਹੀ ਆ ਰਿਪਲਾਈ। ਵੈਸੇ ਮੈਨੂੰ ਕਿਹਾ ਤਾਂ ਕਿਸੇ ਨੇ ਨਹੀਂ, ਪਰ ਮੈਂ ਮੈਨੂੰ ਪਤਾ ਹੈ ਕਿ ਹਨਾ ਜਿਹੜੇ ਸੋਚਦੇ ਹੈਗੇ ਆ, ਸੋ ਉਹਨਾਂ ਸਾਰਿਆਂ ਨੂੰ ਮੈਂ ਰਿਪਲਾਈ ਇਹ ਦੇਣਾ ਚਾਹੁੰਦੀ ਹਾਂ ਕਿ ਮੇਰੇ ਕੋਲ ਟਾਈਮ ਬਹੁਤ ਘੱਟ ਹੁੰਦਾ ਮੇਰੇ ਵਲੌਗਸ ਲਈ, ਠੀਕ ਆ। ਮੇਰੇ ਕੋਲ ਹੋਰ ਕੋਈ ਟਾਈਮ ਨਹੀਂ ਹੁੰਦਾ ਗਾ। ਮੈਂ ਜਿੱਦਾਂ ਕਿ ਸੁਬਹ ਸੁਬਹ ਆਪਣਾ ਵਲੌਗ ਬਣਾ ਲੈਂਦੀ ਹਾਂ, ਬਸ ਵਲੌਗ ਬਣਾ ਕੇ ਜਿੱਦਾਂ ਕਿ ਅਪਲੋਡ ਕਰ ਦੇਣਾ, ਪਬਲਿਕ ਪੂਰੇ ਟਾਈਮ 'ਤੇ ਕਰਦੀ ਹੁੰਦੀ ਹਾਂ। ਇਸ ਕਰਕੇ ਮੇਰੇ ਕੋਲ ਟਾਈਮ ਜਿੱਦਾਂ ਵੀ ਮੇਰੇ ਕੋਲ ਐਡਜਸਟਮੈਂਟ ਹੁੰਦੀ ਆ ਹੈ ਨਾ, ਮੈਂ ਆਪਣਾ ਉਹ ਸਾਰਾ ਸੈੱਟ ਕਰਦੀ ਹਾਂ ਕਿ ਜਿੱਦਾਂ ਹਜੇ ਮੈਂ ਹੁਣੇ ਉੱਠੀ ਸੀ, ਥੋੜ੍ਹਾ ਟਾਈਮ ਹੀ ਹੋਇਆ ਹੈ ਨਾ। ਅਤੇ ਉਹ ਤੋਂ ਬਾਅਦ ਮੈਂ ਆਪਣਾ, ਮੈਂ ਇਹ ਵੀ ਨਹੀਂ ਕਹਿੰਦੀ ਕਿ ਮੈਂ ਡਾਇਰੈਕਟਲੀ ਉੱਠਣ ਸਾਰ ਫੋਨ, ਯਾਨੀ ਕਿ ਮੈਨੂੰ ਘੱਟੋ ਘੱਟ ਹੋ ਗਿਆ ਵੀਹ ਤੀਹ ਮਿੰਟ ਹੋ ਗਿਆ ਉੱਠੀ ਨੂੰ। ਅਤੇ ਜ਼ਰੂਰੀ ਨਹੀਂ ਹੁੰਦਾ ਕਿ ਉੱਠਣ ਸਾਰ ਬੰਦਾ ਫੋਨ ਫੜ ਲੈਂਦਾ ਹੈ ਨਾ। ਤਾਂ ਮੈਂ ਕੀ ਕੀਤਾ ਨਾ, ਆਪਣਾ ਵਲੌਗ, ਮੈਨੂੰ ਪਤਾ ਸੀ ਕਿ ਮੇਰੇ ਕੋਲ ਟਾਈਮ ਨਹੀਂ ਹੈਗਾ ਗਾ, ਉਹ ਮੈਂ ਸਾਰਾ ਤੁਹਾਨੂੰ ਦੱਸ ਦਿੰਦੀ ਹਾਂ। ਜਿੱਦਾਂ ਕਿ ਸੁਬਹ ਸੁਬਹ, ਚਲੋ ਇਹ ਵੀ ਨਹੀਂ ਹੁੰਦਾ ਸੁਬਹ ਉੱਠਣ ਸਾਰ ਹੀ ਬੰਦਾ ਫੋਨ ਫੜਦਾ ਜਾਂ ਨਹੀਂ, ਬਸ ਥੋੜ੍ਹੇ ਟਾਈਮ ਬਾਅਦ ਯਾਨੀ ਕਿ ਮੈਂ ਫੋਨ ਨੂੰ ਫੜਿਆ। ਉਸ ਤੋਂ ਬਾਅਦ ਤੁਸੀਂ ਲਾ ਸਕਦੇ ਹੋ, ਜੇ ਮੈਂ ਵਲੌਗ ਦੀ ਗੱਲ ਕਰਾਂ ਕਿ ਮੈਂ ਇਸ ਟਾਈਮ ਵਲੌਗ ਕਿਉਂ ਬਣਾ ਰਹੀ ਹਾਂ ਆਪਣਾ, ਕਿਉਂਕਿ ਮੇਰੇ ਕੋਲ ਸਿਰਫ ਇਹੀ ਟਾਈਮ ਆ ਵਲੌਗ ਬਣਾਉਣ ਲਈ। ਇਸ ਤੋਂ ਬਾਅਦ ਯਾਨੀ ਕਿ ਮੈਂ ਵਲੌਗ ਬਣਾਉਣ ਤੋਂ ਬਾਅਦ ਆਪਣਾ ਘਰ ਦਾ ਕੰਮ ਕਰੂੰਗੀ, ਉਸ ਤੋਂ ਬਾਅਦ ਮੈਂ ਆਪਣਾ ਜਾਣ ਦੀ ਤਿਆਰੀ ਕਰੂੰਗੀ ਕੰਮ 'ਤੇ। Then ਉੱਥੇ ਵੀ ਮੇਰੇ ਕੋਲ ਟਾਈਮ ਨਹੀਂ ਇੰਨਾ ਹੁੰਦਾ ਹੈ ਨਾ। ਅਤੇ ਉਸ ਤੋਂ ਬਾਅਦ ਛੁੱਟੀ ਹੋਊਗੀ, ਜਿੱਦਾਂ ਮੈਂ ਘਰ ਆਊਂਗੀ, ਘਰ ਆਣ ਕੇ ਮੇਰੇ ਕੋਲ ਫੇਰ ਨਹੀਂ ਟਾਈਮ ਹੋਣਾ, ਕਿਉਂਕਿ ਕਾਫੀ ਲੇਟ ਹੋ ਜਾਂਦੀ ਹਾਂ ਆਉਣ ਲੱਗਿਆਂ ਹੈ ਨਾ। ਇਸ ਕਰਕੇ ਉਹ ਸਾਰਾ ਯਾਨੀ ਕਿ ਸਿਸਟਮ ਪਹਿਲਾਂ ਵਰਗਾ ਨਹੀਂ ਰਹਿ ਗਿਆ, ਕਿਉਂਕਿ ਹੁਣ ਟਾਈਮ ਬਹੁਤ ਘੱਟ ਆ। ਜਿਸ ਦਿਨ ਮੈਂ ਆਪਣੇ ਵਲੌਗ ਨੂੰ ਪਬਲਿਕ ਕਰਨਾ ਹੁੰਦਾ ਨਾ, ਮੈਂ ਸਿਰਫ ਉਸ ਦਿਨ ਹੀ ਵਲੌਗ ਬਣਾਉਂਦੀ ਹਾਂ। ਪਹਿਲਾਂ ਹੁੰਦਾ ਸੀਗਾ ਕਿ ਟਾਈਮ ਬਹੁਤ ਹੁੰਦਾ ਸੀ, ਵਲੌਗ ਬਣਾ ਲੈਂਦੇ। ਜਿੱਦਾਂ ਕਿ ਮੈਂ ਕੱਲ੍ਹ ਵੀ ਦੱਸਿਆ ਸੀ ਤਾਂ ਮੈਂ ਅੱਜ ਵੀ ਰਿਪੀਟ ਕਰ ਰਹੀ ਹਾਂ। ਇਸ ਕਰਕੇ ਇਹ ਰੀਜ਼ਨ ਆ ਸੁਬਾਹ ਸੁਬਾਹ ਵਲੌਗ ਬਣਾਉਣ ਦਾ। ਚਲੋ ਮੈਂ ਇਹ ਵੀ ਨਹੀਂ ਕਹਿੰਦੀ ਕਿ ਕੋਈ ਕੰਟੈਂਟ ਆ ਨਾ, ਵੀ ਰੂਟੀਨ ਦੇ ਰਿਲੇਟਿਡ ਹੀ ਤੁਸੀਂ ਲਾ ਲਓ। ਵੀ ਮੈਨੂੰ ਪਹਿਲਾਂ ਇੱਕ ਦੋ ਦਿਨ ਮੈਂ ਵਲੌਗ ਨਹੀਂ ਪਾਇਆ ਹੈਗਾ, ਮੈਨੂੰ ਕਹਿੰਦੇ ਕਿ ਦੀਦੀ ਤੁਸੀਂ ਰੂਟੀਨ ਦੇ ਰਿਲੇਟਿਡ ਪਾ ਦਿਆ ਕਰੋ, ਪਰ ਪਾਇਆ ਕਰੋ ਰੋਜ਼। ਅਤੇ ਕੋਈ ਗੱਲ ਨਹੀਂ, ਰੋਜ਼ ਆਪਣੇ ਡੇਲੀ ਆਉਣਗੇ, ਕਿਸੇ ਕੰਟੈਂਟ ਦੇ ਰਿਲੇਟਿਡ ਨਹੀਂ ਵੀ ਆ ਰਹੇ ਨਾ, ਪਰ ਅੱਜ ਮੈਂ ਖੁਸ਼ ਹਾਂ ਬਹੁਤ ਜ਼ਿਆਦਾ। ਪਤਾ ਕਿਉਂ? ਕਿਉਂਕਿ ਕਾਫੀ ਟਾਈਮ ਤੋਂ ਮੇਰਾ ਜਾਣੀ ਕਿ ਜਿਹੜਾ ਡਰੀਮ ਸੀ ਨਾ, ਉਹ ਮੇਰਾ ਪੂਰਾ ਹੋਣ ਜਾ ਰਿਹਾ। ਜਿੱਦਾਂ ਕਿ ਆਪਾਂ ਕਿਤੇ ਜੋਬ ਕਰ ਰਹੇ ਹਾਂ, ਚਾਹੇ ਕਿਤੇ ਵਰਕ ਕਰ ਰਹੇ, ਆਪਣਾ ਕੰਮ ਸਿੱਖ ਰਹੇ ਹਾਂ, ਚਾਹੇ ਜੋ ਵੀ ਕਰ ਰਹੇ ਹਾਂ ਨਾ, ਜਿੱਦਾਂ ਸੈਮੀਨਾਰ ਲੱਗਦੇ ਆ ਸਲੂਨ ਦੇ ਰਿਲੇਟਿਡ ਜੋ ਵੀ ਆ, ਪਰ ਜਿਹੜਾ ਆਪਣਾ ਕੰਮ ਹੁੰਦਾ ਨਾ, ਉਹਦੇ ਵਰਗੀ ਕੋਈ ਵੀ ਰੀਸ ਨਹੀਂ ਹੁੰਦੀ। ਤਾਂ ਮੈਂ ਆਪਣਾ ਕੰਮ ਕਰਨ ਜਾ ਰਹੀ ਹਾਂ, ਮੈਨੂੰ ਉਹਦੇ ਲਈ ਬਹੁਤ ਜ਼ਿਆਦਾ ਖੁਸ਼ੀ ਆ। ਥੋੜ੍ਹਾ ਟਾਈਮ ਲੱਗੇਗਾ, ਯਾਨੀ ਕਿ ਆਹ ਛੇ ਮੰਥ ਲੱਗ ਜਾਣਗੇ। ਇਹ ਛੇ ਮੰਥ ਬਸ ਜਿੱਦਾਂ ਕਿ ਸਮਾਨ ਬਣਾਉਣ 'ਚ ਤੁਸੀਂ ਲਾ ਲਓ ਹੈ ਨਾ, ਪੂਰੀ ਮਿਹਨਤ ਕਰਨ 'ਚ ਬਸ ਲੱਗ ਜਾਣੇ ਹੈਗੇ ਆ। ਫਾਈਨਲੀ ਜੋ ਮੈਂ ਸੋਚਿਆ ਹੈ ਨਾ, ਬਸ ਮੈਂ ਉਹੀ ਕਰ ਰਹੀ ਹਾਂ। ਜੋ ਮੈਨੂੰ ਸਹੀ ਲੱਗ ਰਿਹਾ, ਬਸ ਮੈਂ ਉਹੀ ਕਰ ਰਹੀ ਹਾਂ। ਮੈਨੂੰ ਨਹੀਂ ਪਤਾ ਅਗਲੇ ਦੀ ਕੀ ਸੋਚ ਆ, ਪਰ ਮੇਰੀ ਜੋ ਸੋਚ ਆ, ਮੈਂ ਜੋ ਸੋਚਿਆ ਨਾ, ਮੈਂ ਉਹ ਹੀ ਕਰ ਰਹੀ ਹਾਂ। ਤਾਂ ਮੇਨ ਅੱਜ ਦੇ ਵਲੋਗ ਵਿੱਚ ਮੈਂ ਇੰਨੀ ਕੋਈ ਗੱਲ ਸ਼ੇਅਰ ਕਰਨੀ ਸੀਗੀ। ਪਹਿਲਾਂ ਮੈਂ ਸੋਚਿਆ ਕਿ ਨਹੀਂ ਸ਼ੇਅਰ ਕਰਨਾ ਕਿਉਂਕਿ ਹਾਲੇ ਟਾਈਮ ਲੱਗੇਗਾ, ਪਰ ਮੈਨੂੰ ਫੀਲ ਬਾਅਦ 'ਚ ਹੋਇਆ ਕਿ ਜੇ ਮੈਂ ਪੂਰੇ ਟਾਈਮ 'ਤੇ ਲੈਂਦੀ ਉਹ ਸਮਾਨ, ਯਾਨੀ ਕਿ ਸਲੂਨ ਦਾ, ਅਤੇ ਬਟ ਮੈਨੂੰ ਖੁਸ਼ੀ ਹੋਈ। ਮੈਨੂੰ ਇੱਦਾਂ ਸੀ ਕਿ ਬਸ ਮੈਂ ਆਪਣਾ ਆਮ ਛੇ ਮੰਥ ਨੇ ਮੇਰੇ ਕੋਲ, ਇਹਨਾਂ ਦੇ ਵਿੱਚ ਵਿੱਚ ਮੈਂ ਆਪਣਾ ਸਾਰਾ ਕੰਪਲੀਟ ਕਰ ਦੇਣਾ ਸਮਾਨ, then ਉਸ ਤੋਂ ਬਾਅਦ ਮੈਂ ਆਪਣਾ ਸਮਾਨ ਲੈ ਲੈਣਾ ਹੈ। ਠੀਕ ਆ। ਆਪਣਾ ਇੱਕ ਮੈਂ ਕਾਊਂਟਰ ਕਾਊਂਟਰ ਚੇਅਰ ਲਈ ਹੈ ਆਪਣੇ ਸਲੂਨ ਦੇ ਲਈ, ਉਹ ਵੀ ਮੈਂ ਆਪਣੀ ਪਸੰਦ ਦੀ ਲਈ ਹੈ। ਕੱਲ੍ਹ ਮੈਂ ਕੰਮ 'ਤੇ ਗਈ ਸੀਗੀ ਅਤੇ ਮੈਂ ਨਾ ਇੱਦਾਂ ਕਰਕੇ ਮਤਲਬ ਜਾ ਰਹੀ ਸੀ, ਅਤੇ ਯਾਨੀ ਕਿ ਮੇਰੇ ਕੋਲ ਕੁਛ ਪੈਸੇ ਸੀ ਜੋ ਮੈਂ ਮਤਲਬ ਬਹੁਤ ਔਖੇ ਹੋ ਕੇ ਐਡਜਸਟਮੈਂਟ ਕੀਤੀ ਉਹਨਾਂ ਲਈ, ਆਪਣੇ ਡਰੀਮਸ ਲਈ, ਹੈ ਨਾ। ਤਾਂ ਉੱਥੇ ਮੇਰੀ ਫੈਮਿਲੀ ਸੀ ਮੇਰੇ ਨਾਲ। ਫਿਰ ਮੈਂ ਇੱਕ ਕਾਊਂਟਰ 'ਤੇ ਕਾਊਂਟਰ ਚੇਅਰ ਲਈ। Then ਉਸ ਤੋਂ ਬਾਅਦ ਤੁਸੀਂ ਲਾ ਲਓ ਹਾਲੇ ਹੋਰ ਵੀ ਸਮਾਨ ਜਿੱਦਾਂ ਕਿ ਸਲੂਨ ਦਾ। ਇੰਨੇ ਨਾਲ ਮੈਂ ਤੁਹਾਡੇ ਨਾਲ ਗੱਲਾਂ ਕਰ ਰਹੀ ਹਾਂ, ਨਾਲੇ ਮੇਰੀ ਵੋਕ ਹੋ ਰਹੀ ਹੈ ਸੁਬਾਹ ਸੁਬਾਹ।
ਸੋ ਸੋ ਹਾਂਜੀ ਐਵਰੀਵਨ, ਇੰਨੇ ਨਾਲ ਹੀ ਮੇਰੀ ਵਾਕ ਹੋ ਰਹੀ ਹੈ ਤੇ ਇੰਨੇ ਨਾਲ ਹੀ ਚਲੋ ਗੱਲਾਂ ਆਪਾਂ ਕਰ ਰਹੇ ਹਾਂ। ਮੈਂ ਸਭ ਨੂੰ ਦੱਸ ਦੇਣਾ ਚਾਹੁੰਦੀ ਹਾਂ ਕਿ ਮੈਂ ਇੱਕ ਕਾਊਂਟਰ ਲਿਆ ਏ, ਇੱਕ ਚੇਅਰ ਲਈ ਹੈ। ਬਾਕੀ ਇੱਕਦਮ ਵੀ ਨਹੀਂ ਆਪਾਂ ਕਹਿ ਸਕਦੇ ਕਿ ਇੱਕਦਮ ਯਾਰ ਸਮਾਨ ਹੈ ਨਾ, ਕਿਉਂਕਿ ਬੰਦੇ ਨੂੰ ਸੋਚ ਕੇ ਚੱਲਣਾ ਪੈਂਦਾ ਹੈ ਨਾ। ਮੈਂ ਇੱਕਦਮ ਨਹੀਂ ਕਹਿ ਸਕਦੀ ਕਿ ਮੈਂ ਇੱਕਦਮ ਹੀ ਸਮਾਨ ਲਊਂਗੀ, ਇੱਕਦਮ ਹੀ ਸਮਾਨ ਲੈ ਲਿਆ, ਨਹੀਂ। ਹਾਲਾਂਕਿ ਜਿੱਦਾਂ ਨੈਕਸਟ ਈਅਰ, ਅਗਲੇ ਅਗਲੇ ਸਾਲ ਤੱਕ ਮੈਂ ਇਹ ਸਭ ਆਪਣਾ ਸਮਾਨ ਕੰਪਲੀਟ ਕਰਕੇ ਆਪਣਾ ਕੰਮ ਸਟਾਰਟ ਕਰਨਾ ਹੈ, ਠੀਕ ਆ। ਉਸ ਲਈ ਮੈਨੂੰ ਸਮਾਨ ਯਾਨੀ ਕਿ ਬਣਾਉਣਾ, ਮੈਨੂੰ ਪਤਾ ਬਹੁਤ ਮਿਹਨਤ ਲੱਗ ਜਾਣੀ ਆ। ਇਸ ਕਰਕੇ ਹੌਲੀ ਹੌਲੀ ਕਰਕੇ, ਜਿੱਦਾਂ ਕਿ ਹੁਣ ਮੈਂ ਬਹੁਤ ਔਖਾ ਹੋ ਕੇ ਇੰਨੀ ਕੁ ਐਡਜਸਟਮੈਂਟ ਕੀਤੀ, ਇੱਕ ਕਾਊਂਟਰ, ਇੱਕ ਚੇਅਰ ਲੈ ਲਿਆ ਆ। ਉਸ ਤੋਂ ਬਾਅਦ ਤੁਸੀਂ ਲਾ ਲਓ ਜਿੱਦਾਂ ਮੇਰੀਆਂ ਦੋ chair, head wash bed, waxing bed, ਹੋਰ ਵੀ ਕਾਫੀ ਸਮਾਨ ਹੁੰਦਾ sallon ਦੇ ਰਿਲੇਟਿਡ, ਹੈ ਨਾ। ਉਹ ਵੀ ਸਾਰਾ ਮੈਂ ਆਪਣਾ ਇਹ ਸਾਲ ਕੰਪਲੀਟ ਕਰਨਾ ਹੈ। Then ਉਸ ਤੋਂ ਬਾਅਦ ਜੋ ਕਿ ਆਉਣ ਵਾਲਾ ਸਾਲ ਆ ਨਾ, ਮੈਂ ਉਦੋਂ ਤੱਕ ਆਪਣਾ ਕੰਮ ਨੂੰ ਖੁ ਆਪਣੇ ਕੰਮ ਨੂੰ ਸਟਾਰਟ ਕਰਨਾ ਆ, ਠੀਕ ਆ। ਇੰਨੀ ਕੁ ਗੱਲ ਮੈਂ ਸ਼ੇਅਰ ਕਰਨੀ ਸੀ ਅੱਜ ਦੇ ਵਲੋਗ ਵਿੱਚ, ਤਾਂ ਕਰਕੇ ਫਿਲਹਾਲ ਇੱਕ ਕਾਊਂਟਰ, ਇੱਕ ਚੇਅਰ ਲਈ ਹੈ ਮੈਂ, ਅਤੇ ਬਾਕੀ ਦਾ ਜਿਹੜਾ ਸਮਾਨ ਆ ਉਹ ਹੌਲੀ ਹੌਲੀ ਕਰਕੇ, ਇੱਕਦਮ ਨਹੀਂ ਹੋਣਾ ਗਾ, ਹੌਲੀ ਹੌਲੀ ਕਰਕੇ ਮੈਂ ਆਪਣਾ ਕਰੂੰਗੀ। ਅਤੇ ਮੈਨੂੰ ਬਹੁਤ ਖੁਸ਼ੀ ਆ, ਪਰ ਇੱਕ ਗੱਲ ਇਹ ਵੀ ਆ ਕਿ ਹਾਲੇ ਥੋੜ੍ਹਾ ਜਿਹਾ ਟਾਈਮ ਲੱਗੂਗਾ, ਹੈ ਨਾ, ਜਿੱਦਾਂ ਕਿ ਕੰਮ ਸਟਾਰਟ ਕਰਨ। ਇੱਥੇ ਵੀ ਮੈਂ ਇਹ ਨਹੀਂ ਕਹਿੰਦੀ ਕਿ ਨਹੀਂ, ਹਾਂ ਕਾਫੀ ਜਣਿਆਂ ਨੂੰ ਪਤਾ ਕਿ ਮੈਂ ਇੱਕ ਕੰਮ ਕਰਦੀ ਹਾਂ, ਹੈ ਨਾ, ਕਾਫੀ ਕਰਵਾਉਂਦੇ ਵੀ ਹੈਗੇ ਆ, ਪਰ ਮੈਨੂੰ ਇੱਦਾਂ ਹੀ ਸੀਗਾ ਕਿ ਮੇਰਾ ਬਸ ਜਲਦੀ ਜਲਦੀ ਸਮਾਨ ਬਣ ਜੇ, ਤਾਂ ਬਸ ਸਮਾਨ ਬਣ ਰਿਹਾ ਹੈ ਨਾ। ਹੌਲੀ ਹੌਲੀ ਕਰਕੇ ਬਸ ਸਮਾਨ ਦੀ ਐਡਜਸਟਮੈਂਟ ਜਦੋਂ ਪੂਰੀ ਹੋ ਗਈ, ਫਿਰ ਯਾਨੀ ਕਿ ਜਿਹੜੇ ਪ੍ਰੋਡਕਟ ਹੁੰਦੇ ਆ ਨਾ, ਉਹ ਤਾਂ ਦੇਖੋ ਇੱਕ ਦੋ ਦਿਨ ਹੀ ਲੱਗਣਗੇ, ਹੈ ਨਾ, ਵੀ ਉਹਨਾਂ ਦਾ ਕੋਈ ਨਹੀਂ ਹੁੰਦਾ ਗਾ ਕਿ ਪ੍ਰੋਡਕਟ ਜਿਹੜੇ ਲਿਆਉਣੇ ਹੈਗੇ ਆ ਆਪਾਂ ਲਿਆ ਸਕਦੇ ਆ, ਰਾਈਟ। ਪਰ ਜਿਹੜਾ ਇੱਕ ਫਰਨੀਚਰ ਦਾ ਸਮਾਨ ਸੀ ਨਾ, ਮੈਨੂੰ ਉਹਦੀ ਟੈਨਸ਼ਨ ਸੀ ਕਿ ਬਸ ਉਹ ਯਾਨੀ ਕਿ ਮੇਰਾ ਰੈਡੀ ਹੋ ਜਾਵੇ, ਬਟ ਹੋ ਰਿਹਾ, ਮੈਨੂੰ ਬਹੁਤ ਖੁਸ਼ੀ ਹੈ। ਉਹਨਾਂ ਟਾਈਮ ਮੈਂ ਆਪਣਾ ਕੰਮ ਵੀ ਕਰ ਰਹੀ ਹਾਂ, ਸੈਮੀਨਾਰ ਵੀ ਜੁਆਇਨ ਕਰ ਰਹੀ ਹਾਂ, ਕਲਾਸ ਵੀ ਲਗਵਾ ਰਹੀ ਹਾਂ, ਅੱਗੇ ਵੀ ਕੰਮ ਸਿੱਖ ਰਹੀ ਹਾਂ, ਹੈ ਨਾ। ਤਾਂ ਕਰਕੇ ਓਨੇ ਨੂੰ ਮੈਂ ਆਪਣਾ ਉੱਧਰ ਵੀ ਲੱਗੀ ਹੋਈ ਹਾਂ, ਇੱਕ ਤਰਫ ਮੈਂ ਆਪਣਾ ਕੰਮ ਵੀ ਕਰ ਰਹੀ ਹਾਂ, ਜੋਬ ਵੀ ਕਰ ਰਹੀ ਹਾਂ, ਅਤੇ ਆਪਣਾ ਇੱਕ ਤਰਫ YouTube ਨੂੰ ਹੈਂਡਲ ਕਰਨਾ, ਉਧਰ ਹੈਂਡਲ ਕਰਨਾ ਰੀਅਲ ਲਾਈਫ 'ਚ, ਯਾਨੀ ਕਿ ਬਹੁਤ ਯਾਰ ਬੰਦਾ ਜ਼ਰੂਰੀ ਨਹੀਂ ਹੁੰਦਾ ਕਿ ਇਕੱਲੀਆਂ ਵੀਡੀਓ ਹੀ ਪਾ ਰਿਹਾ, ਰੀਅਲ ਲਾਈਫ 'ਚ ਵੀ ਮੈਂ ਬਹੁਤ ਕੁਛ ਕਰ ਰਹੀ ਹਾਂ। ਇੱਕ ਮੈਂ ਆਪਣਾ ਇਹ ਹੁੰਦਾ ਨਾ ਵੀ ਆਪਣਾ ਪਰਸਨਲ ਰੱਖਣਾ, ਹਾਂ ਪਰਸਨਲ ਗੱਲਾਂ ਰੱਖਣੀਆਂ ਹੁੰਦੀਆਂ ਆਪਾਂ ਹੈ ਨਾ, ਪਰ ਫਿਰ ਵੀ ਜੋ ਕਹਿੰਦੇ ਆ ਕਿ ਡਰੀਮਸ ਹੁੰਦੇ ਆ, ਜਿੱਦਾਂ ਕਿ ਵਰਕ ਦੇ ਰਿਲੇਟਿਡ ਮੇਰੇ ਤੋਂ ਬਹੁਤ ਜਾਣੇ ਪੁੱਛਦੇ ਆ ਕਿ ਮੈਂ ਇੱਕ ਜਿੱਦਾਂ ਕਿ ਮੈਂ ਆਪਣੇ ਪਿਛਲੇ ਵਲੋਗਾਂ ਦੇ ਵਿੱਚ ਵੀ ਤੁਹਾਡੇ ਨਾਲ ਸ਼ੇਅਰ ਕੀਤਾ ਹੋਇਆ ਹੈ ਕਿ ਹਾਂ ਆਪਾਂ sallon ਦੀ ਓਪਨਿੰਗ ਜਲਦੀ ਕਰਾਂਗੇ ਹੈ ਨਾ। ਫਾਈਨਲੀ ਮੈਨੂੰ ਉਹ ਗੱਲ ਦੀ ਖੁਸ਼ੀ ਆ ਕਿ ਮੈਂ ਆਪਣਾ ਖੁਦ ਕਰ ਰਹੀ ਹਾਂ ਹੈ ਨਾ, ਜੋ ਵੀ ਕਰ ਰਹੀ ਹਾਂ ਸਹੀ ਕਰ ਰਹੀ ਹਾਂ, ਕਿ ਮੇਰਾ ਸਮਾਨ ਬਣ ਰਿਹਾ, ਉਹਦੇ ਵਿੱਚ ਮੈਂ ਕੁਛ ਗਲਤ ਨਹੀਂ ਕੀਤਾ। ਅਗਰ ਮੈਂ ਕਿਤੇ ਪੈਸਾ ਲਾਇਆ ਤਾਂ ਆਪਣੇ ਸਮਾਨ ਦੇ ਵਿੱਚ ਹੀ ਲਾਇਆ ਆ, ਠੀਕ ਆ। ਹਾਂ ਇੱਦਾਂ ਹੁੰਦਾ ਕਿ ਵਰਕ ਤੋਂ ਬਾਅਦ ਯਾਨੀ ਕਿ ਜੋਬ ਬਹੁਤ ਸਾਰੀਆਂ ਮਿਲਦੀਆਂ, ਆਪਾਂ ਜੋਬ ਵੀ ਲੱਗ ਸਕਦੇ ਹਾਂ ਹੈ ਨਾ, ਪਰ ਮੇਰਾ ਇਹ ਡਰੀਮ ਸੀ ਕਿ ਮੈਂ ਖੁਦ ਦਾ ਸਟਾਰਟ ਕਰਾਂ, ਤਾਂ ਬਸ ਉੱਦਾਂ ਹੀ ਹੋ ਰਿਹਾ ਆ, ਜੋ ਮੈਂ ਸੋਚਿਆ ਸੀ ਉਹ ਹੀ ਚੱਲ ਰਿਹਾ, ਉਹ ਹੀ ਹੋ ਰਿਹਾ ਆ। ਅਤੇ ਇੰਨੇ ਨਾਲ ਆਪਣੀ ਵੋਕ ਹੋ ਗਈ ਆ ਅਤੇ ਹੁਣ ਆਪਾਂ ਜਾਣੇ ਘਰੇ, ਤੁਹਾਨੂੰ ਮੈਂ ਦਿਖਾਉਂਦੀ ਹਾਂ ਆਪਣਾ ਕਾਊਂਟਰ ਐਂਡ ਚੇਅਰ। ਅਤੇ ਬਾਕੀ ਸਮਾਨ ਜਿਹੜਾ ਹੈਗਾ ਆ ਉਹ ਆਪਾਂ ਹੌਲੀ ਹੌਲੀ ਕਰਕੇ ਲਵਾਂਗੇ, ਕਿਉਂਕਿ ਇੱਕਦਮ ਨਹੀਂ ਹੋ ਸਕਦਾ ਹੈ ਨਾ, ਯਾਨੀ ਕਿ ਹੌਲੀ ਹੌਲੀ ਕਰਕੇ। ਪਰ ਜਦੋਂ ਹੀ ਮੇਰਾ ਸਮਾਨ ਕੰਪਲੀਟ ਹੋ ਜਾਂਦਾ ਆ, then ਉਸ ਤੋਂ ਬਾਅਦ ਆਪਾਂ ਅੱਗੇ ਅੱਗੇ ਦਾ ਵਿਊ ਸ਼ੇਅਰ ਕਰਾਂਗੇ ਤੁਹਾਡੇ ਨਾਲ, ਯਾਨੀ ਕਿ ਅੱਗੇ ਕੀ ਕਰਨਾ ਆ। ਬਸ ਉਹ ਤਾਂ ਵਲੋਗ ਦੇ ਵਿੱਚ ਹੀ ਜਿਵੇਂ ਕਿ ਰੂਟੀਨ ਵਾਈਜ਼ ਵਲੋਗ ਆ ਰਿਹਾ, ਉਹ ਮੈਂ ਦੱਸਦੀ ਜਾਵਾਂਗੀ। ਬਟ ਫਾਈਨਲੀ ਜੋ ਮੈਂ ਸੋਚਿਆ ਨਾ ਉਹ ਮੈਂ ਕਰਨਾ ਹੈਗਾ। ਘਰ ਜਾ ਕੇ ਮਿਲਦੇ ਹਾਂ ਤੁਹਾਨੂੰ। ਗੁੱਡ ਮਾਰਨਿੰਗ ਇਧਰ ਹੈਲੋ, ਗੁੱਸੇ ਆ ਕੇ ਮਸੀਲਾ ਮਸੀਲਾ ਕੱਕੇ ਸ਼ੀਲਾ ਇਧਰ ਹੈਲੋ, ਠੰਡ ਲੱਗ ਰਹੀ ਹੈ ਕਿ? ਇਹ ਗੱਲ ਗਲਤ ਹੈ, ਬਣੀ ਆਂਦਾ ਵਲੌਗ ਤਾਂ ਬਣੀ ਆਂਦਾ। ਸੋ ਮੈਂ ਗਈ ਸੀ ਵਾਕ ਕਰਨ ਤੇ ਗੇਟ ਐਵੇਂ ਨਹੀਂ ਖੋਲਣਾ ਯਾਰ, ਗੇਟ ਖੋਲੋ।
ਮੈਂ ਨਹੀਂ ਬੂਹਾ ਖੋਲਣਾ, ਬੂਹਾ ਨਹੀਂ ਖੋਲਣਾ ਮੈਂ। ਨਹੀਂ ਖੋਲਣਾ। ਖੋਲਾਂ ਕਿ ਰਹਿਣ ਦਿਆਂ?
ਰਹਿਣ ਦੋ, ਮੈਂ ਚੱਲੀ ਆ, ਰਹਿਣ ਦੋ, ਮੈਂ ਆਪਣੇ ਕੰਮ ਤੇ ਚੱਲੀ ਆਂ, ਐਵੇਂ ਚੱਲੀ ਆ ਤੁਰ ਕੇ ਹੀ, ਤੁਰ ਕੇ ਜਾਵਾਂਗੀ, ਟਾਈਮ ਲੱਗ ਜਾਏਗਾ, ਵੱਜ ਜਾਣਗੇ ਇੱਕ ਦੋ ਵੱਜ ਜਾਣਗੇ।
ਕਾਹਦੇ ਤੇ ਜਾਵੇਂਗੀ? ਹਾਂ,
ਹੂੰ ਐਵੇਂ ਜਾਊਂਗੀ ਫਿਰ ਮੈਂ ਸੁੱਤੀ ਉੱਠੀ। ਮੈਮ ਨੇ ਕਹਿਣਾ ਇਹ ਕੀ ਬਣ ਕੇ ਆ ਗਈ ਮੈਂ ਕਿ
ਸਹੀ ਗੱਲ ਹੈ। ਬੂਹਾ ਮਾਰਦਾ ਮੈਨੂੰ ਘਰ ਚੋਂ ਹਨਾ।
ਹੋਰ ਯਾਰ ਖੋਲੋ ਮੰਮੀ, ਖੁੱਲ ਗਿਆ ਸਿਮ ਸਿਮ। ਸੋ ਹਾਂਜੀ ਹਾਂਜੀ ਐਵਰੀਵਨ, ਇੱਧਰ ਦੇਖੋ ਤੁਸੀਂ, ਇਹ ਹੈ ਜੀ ਕਾਊਂਟਰ।
ਮੈਂ ਲਿਆਂਦਾ ਜੂਸਰ।
ਕਾਊਂਟਰ ਤੁਸੀਂ ਚੈੱਕ ਕਰ ਸਕਦੇ ਹੋ, ਇਹਦੇ ਉੱਪਰ ਮੇਰਾ ਸਮਾਨ ਹੈ।
ਜੂਸਰ ਦੀ ਬਣਾ ਕੇ ਪਾ ਦੇ, ਇਹ ਸਾਰੀ ਜੂਸਰ ਲੱਭਾ।
ਇੱਧਰ ਦੇਖ ਸਕਦੇ ਹੋ, ਇਹਦੇ ਡਰਾਅ ਬਣਿਆ ਹੋਇਆ ਹੈ। ਮੰਮਾ, ਇਹਦੇ ਵਿੱਚ ਸਾਰੀਆਂ ਚਾਬੀਆਂ ਕੱਟੀਆਂ ਸੀ।
ਹਾਂ, ਸਾਰੇ ਇਕੱਠੇ ਹੀ ਪਾ।
ਇਹ ਡਰਾਅ ਬਣਿਆ ਹੋਇਆ, ਡਸਟ ਦੇਖੋ ਯਾਰ, ਸਾਫ਼ ਕਰੀਏ। ਹਜੇ ਕੱਲ ਹੀ ਆਂਦਾ ਹੈ ਨਾ, ਇਸ ਕਰਕੇ। ਇੱਕ ਡਰਾਅ ਬਣਿਆ ਹੋਇਆ, ਇੱਕ ਨੀਚੇ ਇਹਦੀ ਚਾਬੀ ਇਹਦੇ ਵਿੱਚ ਲੱਗ ਗਈ ਹੋਈ ਹੈ। ਇਹ ਬਹੁਤ ਸੋਹਣਾ ਆ। ਹਾਂਜੀ ਐਵਰੀਵਨ, ਇਹ ਹੈ ਜੀ ਚੇਅਰ, ਦੇਖ ਸਕਦੇ ਹੋ। ਸੋ ਹਾਂਜੀ ਐਵਰੀਵਨ, ਦੇਖ ਸਕਦੇ ਹੋ ਤੁਸੀਂ,
ਹੁਣ ਘੁੰਮਦੀ ਪਈ ਹੈ।
ਠੀਕ ਹੈ ਸਿਰਾ।
ਹੂੰ। ਬਹੁਤ ਵਧੀਆ।
ਮੈਂ ਤਾਂ ਇੱਦਾਂ ਝੂਟੇ ਲਈ ਜਾਣਾ, ਕੰਮ ਵੱਲ ਵੀ ਧਿਆਨ ਦੇਣਾ, ਕੱਲੇ ਝੂਟੇ ਨਹੀਂ ਖਾਣੇ। ਸੋ ਹਾਂਜੀ ਐਵਰੀਵਨ, ਇੱਧਰ ਦੇਖ ਸਕਦੇ ਹੋ, ਜਿੱਦਾਂ ਕਿ ਇਹ ਵਾਲਾ ਕਾਊਂਟਰ ਹੈ, ਇਹ ਆ ਚੇਅਰ। ਚਲੋ ਬਸ ਝੂਟੇ ਲੈ ਲਏ। ਵਨ ਹਾਂਜੀ, ਮੰਮਾ ਸੁਬਾਹ ਦਾ ਨਾਸ਼ਤਾ ਬਣਾ ਰਹੇ ਨੇ ਐਂਡ ਮੈਂ ਵੀ ਬਾਕੀ ਸਾਰਾ ਘਰ ਦਾ ਕੰਮ ਕਰਾਂ। ਤੇ ਜੇਕਰ ਮੇਰੀ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਐਂਡ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਵਲੌਗ ਕਿੱਦਾਂ ਲੱਗਾ ਤੇ ਬਾਕੀ ਕਾਊਂਟਰ ਤੇ ਚੇਅਰ ਮੇਰੀ ਕਿੱਦਾਂ ਲੱਗੀ ਤੁਹਾਨੂੰ। ਬਾਕੀ ਹੱਲੇ ਹੋਰ ਵੀ ਸਮਾਨ ਬਹੁਤ ਆ, ਟਾਈਮ ਲੱਗੂਗਾ ਹਨਾ ਥੋੜ੍ਹਾ ਜਿਹਾ, ਤੇ ਉਹ ਆਪਾਂ ਫਿਰ ਵੀ ਮੈਂ ਮਿਹਨਤ ਕਰੂੰਗੀ, ਆਪਣੀ ਐਡਜਸਟਮੈਂਟ ਕਰਨੀ ਆ ਮੈਂ ਇਸ ਸਾਲ ਦੇ ਵਿੱਚ ਪੂਰੀ ਸਾਰੀ ਹਨਾ। ਬਟ ਫਿਰ ਵੀ ਜੇਕਰ ਯਾਨੀ ਕਿ ਹੋ ਜਾਏਗਾ ਸਭ ਕੁਛ, ਪ੍ਰਾਊਡ ਹੈ। ਐਂਡ ਮਿਲਦੇ ਆਪਾਂ ਨੈਕਸਟ ਅੱਗੇ ਵਲੌਗ ਦੇ ਵਿੱਚ। ਜੇਕਰ ਨਵੇਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ।